ਹੈਲੋ ਗਾਇਸ, ਕੀ ਹਾਲ ਚਾਲ ਜੀ? ਸਾਰੇ ਵਧੀਆ ਜੀ। ਲਓ ਜੀ, ਅੱਜ ਜੀ ਫੇਰ ਫੂਕਣ ਲੱਗੇ ਜੀ ਆਪਾਂ ਪਹਾੜਾਂ ਵੱਲ। ਤਾਂ ਬੰਦਿਆਂ ਦੀ ਪਲੈਨਿੰਗ ਬਣ ਗਈ ਹੈ ਵੀ ਕਹਿੰਦੇ ਹੈਗੇ ਜੀ ਹਿਮਾਚਲ ਕਹਿੰਦੇ ਘੁੰਮਣ ਜਾਣਾ ਹੈ। ਮੈਂ ਕਿਹਾ ਚਲੋ। ਤਾਂ ਬਾਕੀ ਤੁਹਾਨੂੰ ਜਾ ਕੇ ਉੱਥੇ ਪਹੁੰਚ ਕੇ ਤੁਹਾਨੂੰ ਪਤਾ ਲੱਗੂ ਵੀ ਕਿਹੜੀ ਲੋਕੇਸ਼ਨ 'ਤੇ ਆਪਾਂ ਗਏ ਆ। ਤਾਂ ਬਾਕੀ ਤੁਸੀਂ ਬਣੇ ਰਹੋ ਬਲੌਗ ਨਾਲ। ਤਾਂ ਬੰਦੇ ਵੀ ਐਤਕੀ ਇੱਕ ਨਵਾਂ ਹੀ ਆ ਰਿਹਾ ਆ, ਪਹਿਲਾਂ ਵੀ ਗਿਆ ਸੀ ਤਾਂ ਭਾਈ ਨਾਲ ਚੱਲਿਆ, ਬਹੁਤ ਟਾਈਮ ਬਾਅਦ ਚੱਲਿਆ ਆਪਣੇ ਨਾਲ। ਤੇ ਬਾਕੀ ਬਲੌਗ ਬਹੁਤ ਯਸ ਬਣਨਾ। ਤਾਂ ਲੋਕੇਸ਼ਨ ਜਿਹੜੀ ਹੈਗੀ ਨਾ ਬਹੁਤ ਘੈਂਟ, ਇੱਥੇ ਆਪਾਂ ਰਹਿਣਾ ਆ, ਠੀਕ ਹੈ ਜੀ। ਤਾਂ ਬਾਕੀ ਤੁਸੀਂ ਬਲੌਗ ਨਾਲ ਜੁੜੇ ਰਹਿਣਾ। ਤਾਂ ਬਾਕੀ ਤੁਹਾਨੂੰ ਅੱਗੇ ਜਾ ਕੇ ਆਪਾਂ ਮਿਲਦੇ ਹਾਂ। ਚਲੋ ਠੀਕ ਹੈ ਜੀ। ਲਓ ਜੀ, ਇੱਕ ਮੌਸਮ ਖਰਾਬ ਹੋ ਗਿਆ, ਚੈੱਕ ਕਰੋ ਤਾਂ ਸਮਾਂ ਬਹੁਤ ਜ਼ਿਆਦਾ ਹੋ ਗਿਆ ਤਾਂ ਸਾਡੇ ਬੰਦੇ ਹਾਲੇ ਤੱਕ ਨਹੀਂ ਆਏ, ਠੀਕ ਹੈ। ਪਤਾ ਨਹੀਂ ਕਿੱਥੇ ਚਲੇ ਗਏ ਆ। ਸਰ ਅਸੀਂ ਤਿੰਨ ਜਣੇ ਆ, ਟੂਰ 'ਤੇ ਜਾ ਰਹੇ ਹਾਂ, ਚੌਥੇ ਦੀ ਪਲੈਨਿੰਗ ਬਣਦੀ ਪਈ ਹੈ। ਦੇਖੋ ਜੇ ਤਿਆਰ ਹੋਏ ਤਾਂ ਬਹੁਤ ਬੈਸਟ ਵਾ। ਤਾਂ ਬਾਕੀ ਉਡੀਕਾਂ ਚੱਲਦੀਆਂ ਪਈਆਂ। ਤਾਂ ਭਾਈ ਹੁਣੇ ਦੇਖੋ ਕਿੱਧਰੋਂ ਆਉਂਦੇ ਪਏ, ਠੀਕ ਹੈ। ਤਾਂ ਬਾਕੀ ਸਮਾਂ ਬਹੁਤ ਜ਼ਿਆਦਾ ਹੋ ਗਿਆ। ਇਹਨਾਂ ਨੂੰ ਮੈਂ ਕਿਹਾ ਵੀ ਆਪਾਂ ਟਾਈਮ ਨਾਲ ਤੁਰਾਂਗੇ ਤਾਂ ਫਿਰ ਪਹੁੰਚਾਂਗੇ, ਠੀਕ ਹੈ। ਉਹ ਫਾਇਦਾ ਨਹੀਂ ਵੀ ਖੱਜਲ ਖਰਾਬੀ ਤੁਹਾਨੂੰ ਪਤਾ ਹੋਣੀ। ਬਾਕੀ ਤੁਹਾਨੂੰ ਮਿਲਦੇ ਅੱਗੇ। ਉਹ ਜੀ ਸਾਡਾ ਜੀਤੀ ਭਾਈ ਸਾਨੂੰ ਲੈ ਕੇ ਆ ਗਿਆ ਜੀ। ਤੇ ਜੀਤੀ ਭਾਜੀ ਯਾਰ ਲੇਟ ਹੋ ਗਏ ਆ ਆਪਾਂ।
ਇਹ ਸਾਰੇ ਝੂਠੇ ਆ, ਸਾਰੇ ਝੂਠੇ ਆ।
ਇਹ ਝੂਠ ਟੂਰ ਜੀ ਪਹਿਲਾਂ ਬਣਿਆ ਸੀ ਗੱਡੀ 'ਚ ਤਾਂ ਭਾਈ ਕਹਿੰਦਾ ਗ- ਗੈਰੀ ਕਹਿੰਦਾ ਰਸ਼ ਬਹੁਤ ਜ਼ਿਆਦਾ ਹੈ, ਤਾਂ ਕਹਿੰਦਾ ਵੀ ਆਪਾਂ ਭਾਈ ਦੇ ਹੁਣ ਘਰੇ ਇੱਧਰ ਆਏ ਆ, ਤਾਂ ਕਹਿੰਦਾ ਆਪਾਂ ਬੱਸੇ ਜਾਣਾ ਹੈ। ਮੈਂ ਕਿਹਾ ਠੀਕ ਹੈ ਸਰ। ਲਓ ਜੀ, ਮੁੰਡੇ ਜੀ ਤੁਰ ਪਏ ਜੀ ਹੁਣ ਟੂਰਾਂ ਤੇ। ਸਰਕਾਰ ਹੁਣ ਦੱਸੋ ਆਪਾਂ ਕਹਿ ਦੀ ਜਾਣਾ ਹੈ? ਆਪਾਂ ਲੇਟ ਬਹੁਤ ਜ਼ਿਆਦਾ ਹੋ ਗਏ ਆ।
ਉਹ ਦੱਸ ਦੇ
ਜਿੱਦੀ ਭਾਜੀ ਕੁਛ ਤੁਸੀਂ ਬੋਲੋ।
ਦੱਸ ਨੇ ਤੁਹਾਨੂੰ ਦੋ ਪੈਗ ਅੰਦਰ ਆ, ਫੇਰ ਦੇਖੀ ਕਿੱਧਰ ਨੂੰ ਜਾਂਦੇ।
ਬਾਕੀ ਰਵੀ ਭਾਈ ਆ ਦੱਸੋ।
ਜਿੱਦਾਂ ਕਿ ਹੁਸ਼ਿਆਰਪੁਰ ਵਾਲਾ ਜਿਹੜਾ ਰਸਤਾ ਆ, ਉਹ ਬਹੁਤ ਕਹਿੰਦੇ ਜੀ ਬਹੁਤ ਜ਼ਿਆਦਾ ਕਰਾਊਡ ਆ ਉੱਧਰਲੇ ਪਾਸੇ।
ਹਾਂ, ਕਰੋੜ ਜ਼ਿਆਦਾ ਆ, ਰਸ਼ ਕਹਿੰਦੇ ਬਹੁਤ ਜ਼ਿਆਦਾ, ਕਿ ਕੋਈ ਚਾਲਾ ਚੱਲਦਾ ਨਾ।
ਅਤੇ ਹੁਣ ਅਸੀਂ ਰੂਟ ਥੋੜ੍ਹਾ ਚੇਂਜ ਕਰਨ ਲੱਗੇ ਹਾਂ ਅਤੇ ਜਲੰਧਰ ਜਾ ਕੇ ਅਸੀਂ ਜ਼ਰੂਰ ਤੁਹਾਨੂੰ ਦੱਸਾਂਗੇ ਅੱਗੇ ਕੀ ਹੋਊਗਾ, ਕਿੱਧਰ ਦੀ ਅਸੀਂ ਜਾਣਾ ਆ।
ਹਾਂ, ਦੱਸਾਂਗੇ। ਹਾਂ ਠੀਕ ਹੈ, ਤਾਂ ਬਾਕੀ ਜੁੜੇ ਰਹੋ ਉਹਦੇ ਵੀ। ਹਾਂ, ਬਾਕੀ ਜੁੜੇ ਰਹੋ ਕਰਕੇ। ਤੇ ਮੁੰਡੇ ਇੱਧਰ ਜਲੰਧਰ ਪਹੁੰਚ ਗਏ ਆ ਫਿਰ।
ਹੂੰ
ਹਾਂਜੀ, ਫਿਰ ਬੱਸ ਕਿੱਥੋਂ ਫੜਨੀ ਹੁਣ ਆਪਾਂ?
ਬਸ ਆਪਾਂ ਫੜਦੇ ਹਾਂ, ਦੇਖਦੇ ਹਾਂ ਕਿਹੜੇ ਕਾਊਂਟਰ 'ਤੇ
ਹਾਂ
ਦਿੰਦਿਆਂ ਨੇ ਯਾਰ।
ਲੱਗੀ ਆ।
ਚਲੋ ਠੀਕ ਹੈ, ਫਿਰ ਤੁਹਾਨੂੰ ਮਿਲਦੇ ਆਪਾਂ ਅੱਗੇ ਜਾ ਕੇ, ਹਨਾ।
ਹਾਂ
ਭਾਜੀ ਬੱਸੇ ਬਹਿਣਾ ਆਪਾਂ, ਇੱਥੇ ਬਹਿਣੇ ਯਾਰ, ਆਹ ਰੱਖੋ, ਨਾਲੇ ਟਾਈਮ ਨਾਲ ਪਹੁੰਚ ਜਾਂਗੇ, ਹਨਾ ਕਿ ਨਹੀਂ?
ਹਾਂ, ਦੇਖ ਲੈਂਦੇ ਹਾਂ।
ਬਾਕੀ ਜੀ ਦੀ ਵੇਟ ਕਰਨੀ ਤੇ ਵੇਟ ਕਰ ਲਓ। ਮੈਂ ਭਾਈ ਕਹਿੰਦੇ ਵੀ ਗਹਿਰੀ ਆਪਾਂ ਏਸੀ ਵਾਲੀ ਬੱਸ 'ਤੇ ਜਾਣਾ। ਹਾਂਜੀ ਦੱਸੋ ਕੀ ਕਹਿੰਦੇ ਹੁੰਦੇ ਆ?
ਮੈਂ ਤਾਂ ਕਹਿੰਦਾ ਏਸੀ ਵਾਲੀ ਸਹੀ ਰਹਿਣੀ ਆ ਆਪਾਂ ਨੂੰ, ਗਰਮੀ ਬਹੁਤ ਆ ਸਰ।
ਉਹ ਮੈਂ ਕਿਹਾ ਭਾਜੀ ਆ ਇੱਥੇ ਠੰਡੀਆਂ ਹਵਾਵਾਂ, ਖੁੱਲੀਆਂ ਹਵਾ ਆਉਣੀਆਂ, ਮੈਂ ਕਿਹਾ ਇੱਥੇ ਬਹਿਣੇ ਆ। ਬੰਦੇ ਕਹੇ ਕਹਿੰਦੇ ਵੀ ਆਪਾਂ ਏਸੀ ਦੇ ਬੱਸ 'ਤੇ ਜਾਣਾ ਆ, ਤਾਂ ਮੈਂ ਕਿਹਾ ਇੱਥੇ ਹੀ ਬਹਿ ਜਾਓ, ਨਾਲੇ ਵਧੀਆ ਆ। ਤਾਂ ਬਾਕੀ ਚਲੋ ਦੇਖਦੇ ਆ, ਬੈਸਟ ਹੈ ਇੱਥੇ ਭਾਜੀ ਮੈਂ ਕਹਿੰਦਾ, ਹਨਾ ਭਾਜੀ?
ਹਾਂ, ਦੇਖ ਲੈਂਦੇ ਜਿੱਦਾਂ ਵੀ ਹੁੰਦਾ।
ਆਹੋ ਚਲੋ। ਲਓ ਜੀ, ਫਾਈਨਲ ਆਪਾਂ ਬੱਸੇ ਬਹਿ ਗਏ ਆ ਜੀ। ਤਾਂ ਜੀਤੀ ਭਾਜੀ ਇੱਧਰ ਓਕੇ ਆ?
ਹਾਂਜੀ ਸਰ, Okay sir.
ਤੁਹਾਨੂੰ ਮੈਂ ਕਿਹਾ ਸੀ, ਮੈਂ ਕਿਹਾ ਇਹੀ ਬੱਸ ਜਾਣੀ ਆ, ਠੀਕ ਆ, ਦੂਜੀ ਬੱਸ ਲੇਟ ਬਹੁਤ ਹੋਣੀ ਆ।
ਇਹੀ ਜਾਣੀ ਸਰ, ਗਰਮੀ ਬਹੁਤ ਪਰ।
ਹਾਲੇ ਵੀ ਅੱਧਾ ਘੰਟਾ ਪਿਆ ਆਪਾਂ ਨੂੰ, ਚਲੋ ਕੋਈ ਨਾ ਪਹੁੰਚ ਜਾਂਗੇ ਆਪਾਂ।
ਹਾਂ ਹਾਂ, ਗੇਮ ਗੂਮ ਗੇਮ ਗੂਮ ਖੇਡ ਲਓ ਚਾਚਾ ਜੀ, ਮੋਬਾਈਲ ਲਓ, ਗੇਮ ਗੂਮ ਖੇਡ ਲਓ।
ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ ਆਪਾਂ, ਤੇ ਜੁੜੇ ਰਹੋ ਬਲੌਗ ਨਾਲ। ਤਾਂ ਬਲੌਗ ਯਸ ਬੰਨਾ। ਹਾਂਜੀ, ਕੀ ਕਹਿੰਦੇ ਤੁਸੀਂ?
ਮੈਂ ਕਿਹਾ
ਆ ਗਏ ਗੱਲ, ਚਲੋ ਬਣੇ ਰਹੋ।
ਕਾਲਜੇ ਪੈ ਗਈ ਠੰਡ
ਪਵਾਤਾ ਮੀਂਹ ਇੱਥੇ। ਲਓ ਜੀ, ਪਠਾਨਕੋਟ ਪਹੁੰਚ ਗਏ ਆ ਤਾਂ ਜੀ ਮੀਂਹ ਪੈ ਗਿਆ ਇੱਥੇ। ਬੱਸ ਕਿਹੜੀ ਫੜਨੀ ਹੋਣਾ ਇੱਥੋਂ ਆਪਾਂ? ਧਰਮਸ਼ਾਲਾ ਦੀ। ਤੇ ਬਾਕੀ ਵੈਦਰ ਬਹੁਤ ਵਧੀਆ ਹੋਇਆ ਪਿਆ, ਚੈੱਕ ਕਰੋ। ਤਾਂ ਬਾਕੀ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ। ਲਓ ਜੀ, ਕਹਿੰਦੇ ਬੱਸ ਹੋਣੀ ਹੈ ਜੀ ਪੰਜ ਵਜੇ, ਤੇ ਚਾਹ ਦਾ ਆਨੰਦ ਲਵੋ। ਖੈਰ ਵੀ ਭਾਜੀ ਬੱਸ ਲੇਟ ਆ ਰਹੀ ਹੈ,
ਯਾਰ, ਤੁਰ ਕੇ ਚੱਲੀਏ, ਤੁਰ ਕੇ ਚੱਲਦੇ ਆਪਾਂ।
ਤੁਰ ਕੇ ਜਾਣਾ ਦੇ ਲੋ ਹੈ, ਤੁਰ ਲਾਂਗੇ ਨਾ।
ਹੋ ਗਿਆ, ਤੁਰ ਲਾਂਗੇ ਹੌਲੀ।
ਸਹੀ ਹੈ, ਸਹੀ ਹੈ, ਚਲੋ।
ਆ ਚੱਕ ਲੈ। ਲੋ ਜੀ, ਫਾਈਨਲ ਮੁੰਡੇ ਕਹਿੰਦੇ ਪਹੁੰਚ ਗਏ ਆ ਮੈਕਲੋ ਹੋਟਲ ਦੇ ਕੋਲ। ਤਾਂ ਵਾਕਈ ਤੁਸੀਂ ਮੌਸਮ ਚੈੱਕ ਕਰੋ, ਕਿੰਨਾ ਘੈਂਟ ਹੋਇਆ ਪਿਆ ਯਾਰ। ਭਾਈ, ਰੂਮ ਲੈਣਾ ਯਾਰ। कहाँ पर है? तीन बंदे हैं।
आ जाओ मेरे साथ में।
भाई, दूर तो नहीं है?
ओए सर, पास में।
ਨਾ ਪੜੇ ਨਹੀਂ ਆਪਾਂ ਰੂਮ ਦਾ ਨਾ ਗੱਲ ਕਮਰਾ ਲਿਆ ਲਿਆ ਸਾਨੂੰ ਨਾ ਤੋਂ ਰਹਿਣਾ ਹੀ ਆਪਾਂ ਨਾ ਤੇ ਕੀ ਲੈਣਾ। ਬਾਕੀ ਬ- ਬਣ- ਬਣਿਆ ਬਹੁਤ ਸੋਹਣਾ, ਚੈੱਕ ਕਰੋ। ਤਾਂ ਬਾਕੀ ਸਾਡੇ ਬੰਦੇ ਉੱਪਰ ਸਫਾਈ ਚੱਲਦੀ ਪਈ ਆ, ਕਹਿੰਦੇ ਭਾਈ ਸਾਡਾ ਵੇਟ ਕਰੋ, ਕਹਿੰਦੇ ਪੰਜ ਦਸ ਮਿੰਟ। ਤਾਂ ਉਹਦਾ ਜੀਤੀ ਭਾਈ, ਕਿੱਦਾਂ ਫੀਲਿੰਗ, ਕਿੱਦਾਂ? ਨਾਈਸ, ਮਜ਼ਾ ਆ ਰਿਹਾ ਪੂਰਾ।
ਫੋਟਾ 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 ਖਿਚਾ ਲਓ ਜਦ ਹੀ, ਉਸ ਤੋਂ ਬਾਅਦ ਚੱਲਦੇ ਹਾਂ।
ਇੱਧਰ ਮੇਰਾ ਫੋਨ ਦੇ ਸਟੋਰੇਜ ਭਰ ਗਈ। ਹੁਣ ਮੈਂ ਬੰਦੇ ਨੂੰ ਫੋਨ ਕੀਤਾ ਜੀ, ਮੈਂ ਕਿਹਾ ਥੋੜੀ ਪ੍ਰੋਬਲਮ ਪੈ ਗਈ ਆ। ਕਹਿੰਦਾ ਕਹਿੰਦੇ ਮੈਨੂੰ ਪੰਜ ਮਿੰਟ ਦੇ, ਮੈਂ ਕਰਦਾ ਹੱਲ ਕਰਦਾ ਕੁਛ। ਤਾਂ ਬਾਕੀ ਤੇ ਸਾਡਾ ਕੱਲ ਹੈਗਾ gollu waterfall. ਅੱਜ ਅਸੀਂ ਜੀਤੇ ਭਾਈ ਆਪਣੇ ਨਾਲ ਫਸਟ ਟਾਈਮ ਆਇਆ ਤੇ ਇਹਨੂੰ ਦਿਖਾਉਣਾ ਆਪਾਂ ਜੀ ਵਾਟਰਫਾਲ ਮੇਨ ਜਿਹੜਾ ਚੱਲਦਾ ਪਿਆ, ਠੀਕ ਤੁਹਾਨੂੰ ਪਤਾ ਹੀ ਆ। ਤੇ ਬਾਕੀ ਚੱਲਨੇ ਆ, ਤੇ ਬਾਕੀ ਦੀ ਜੁੜੇ ਦੇ ਬਲੌਗ ਨਾਲ। ਤਾਂ ਵੈਦਰ ਬਹੁਤ ਬੈਸਟ ਹੋਇਆ ਪਿਆ ਆ, ਠੀਕ ਆ ਠੀਕ ਆ। ਤਾਂ ਬਾਕੀ ਮੈਂ ਕਰਾਉਂਗਾ। ਤਾਂ ਰਵੀ ਭਾਈ ਦੇ ਫੋਨ 'ਚ ਸ਼ੂਟ ਚੱਲਦਾ ਪਿਆ ਆ। ਤਾਂ ਹਾਂਜੀ ਰਵੀ ਭਾਈ, ਓਕੇ, ਚੱਲੀਏ ਆਪਾਂ?
ਆਉਣ ਲੱਗਿਆ ਪਰ ਉਹ
ਤਾਂ ਚੱਲੀਏ ਜੀ ਆਪਾਂ। ਤਾਂ ਬਾਕੀ ਤੁਸੀਂ ਚੈੱਕ ਕਰੋ ਵੈਦਰ ਆਪਾਂ ਤੇ ਸੈਂਡੋ ਪਾਈ ਤੇਰੇ ਭਰਾ ਨੇ, ਤਾਂ ਰਵੀ ਭਾਈ ਹੋਣੀ ਆਪਣੇ ਮੇਨ, ਬਾਕੀ ਚਾਰ ਨਾਲ। ਤੇ ਬਾਕੀ ਤੁਹਾਨੂੰ ਅੱਗੇ ਮਿਲ ਲਓ ਜੀ ਵੀ ਇੱਧਰ ਆਪਣੇ ਨਿਕਲ ਗਏ ਆਪਾਂ ਇੱਧਰੋਂ। ਹੁਣ ਬੰਦੇ ਆਪਣੇ ਕਹਿੰਦੇ ਵੀ ਆਪਾਂ ਜਾਣਾ ਆ, ਕੋਈ ਜਿੱਤੇ ਭਾਈ ਆਪਣਾ ਫਸਟ ਟਾਈਮ ਆਇਆ ਪਿਆ ਆ, ਤੁਹਾਨੂੰ ਪਤਾ ਘੁਮਾ ਲਈਏ ਬੰਦੇ ਨੇ ਯਾਰ, ਠੀਕ ਆ। ਤਾਂ ਬਾਕੀ ਵੈਦਰ ਬਹੁਤ ਬੈਸਟ ਹੋਇਆ ਪਿਆ ਆ। ਤਾਂ ਹਾਂਜੀ ਰਵੀ ਭਾਈ, ਓਕੇ ਆ। ਹੁਣ ਆਪਾਂ ਕਿੱਥੇ ਆਪਣਾ ਵਾਟਰਫਾਲ ਜਾਣਾ ਆਪਣਾ?
ਓਕੇ, ਓਕੇ ਰਿਪੋਰਟ। ਆਪਾਂ ਵਾਟਰਫਾਲ ਦੇਖਣਾ, ਸ਼ਿਵਾ ਕੈਫੇ, ਸ਼ਿਵਾ ਕੈਫੇ ਜਾਣਾ ਨੈਕਸਟ ਉੱਪਰ।
ਸਾਡੀ ਕੱਲ੍ਹ ਨੂੰ ਸਟੇ ਠੀਕ ਆ। ਤੇ ਬਾਕੀ ਕੱਲ੍ਹ ਨੂੰ ਆਪਣਾ gollu waterfall ਹੈ ਨਾ?
ਹਾਂ, ਨੈਕਸਟ ਆਪਾਂ gollu waterfall ਜਾ ਰਹੇ ਹਾਂ।
ਠੀਕ ਆ, ਠੀਕ ਆ, ਚਲੋ।
ਲੋ ਜੀ, ਇੱਥੇ ਆਪਾਂ ਨੂੰ ਭਰਾ ਹੋਣੀ ਆਪਾਂ ਨੂੰ ਟੱਕਰੇ ਵੇ, ਕਹਿੰਦੇ ਗੈਰੀ ਭਾਈ ਆਪਾਂ ਥੋੜਾ ਸ਼ੂਟ ਕਰਨਾ ਹੈ। ਮੈਂ ਕਰੋ ਭਰਾ, ਠੀਕ ਹੈ। ਤੇ ਬਹੁਤ ਘੈਂਟ ਭਰਾ ਸੀ, ਤੇ ਭਰਾਵਾਂ ਨੇ ਬਹੁਤ ਆਪਾਂ ਨੂੰ ਰਿਸਪੈਕਟ ਦਿੱਤੀ, ਤਾਂ thank you ਭਰਾਵਾਂ ਦਾ, ਠੀਕ ਹੈ ਜੀ। ਚਲੋ ਠੀਕ ਹੈ।
ਆਮਲੇਟ, ਬ੍ਰੈਡ ਆਮਲੇਟ, ਇੱਥੇ ਨਜ਼ਾਰਾ ਵੱਖਰਾ ਹੀ ਹੈ ਇੱਥੇ ਵੈਦਰ ਦੇ ਨਾਲ ਦੇਖੀਏ ਤਾਂ।
ਵੱਖਰਾ ਹੀ, ਕਿਆ ਬਾਤ ਹੈ। ਇੱਕ ਵੈਦਰ ਬਹੁਤ ਸੋਹਣਾ ਭਾਜੀ ਯਾਰ, ਵੈਦਰ ਬਹੁਤ ਬੈਸਟ ਆ। ਤੇ ਬਾਕੀ ਆਪਣੇ ਭਰਾ ਹੁਣ ਟੱਕਰੇ, ਆਪਾਂ ਨੂੰ ਟੱਕਰੇ ਸੀਗੇ ਆਪਣੇ ਫੈਨ ਲੋਕ, ਤੁਹਾਨੂੰ ਬਲੌਗ ਵਿੱਚ ਆਓਗੇ ਹੁਣ ਡੇਲੀ।
ਹਾਂ ਭਰਾ, ਹਾਂ, ਬਹੁਤ ਵਧੀਆ ਬੰਦਿਆਂ ਨੇ ਬਹੁਤ ਵਧੀਆ ਇੱਜ਼ਤ ਮਾਣ ਕੀਤਾ ਆ।
ਹਾਂ, ਕੀਤਾ ਭਰਾਵਾਂ ਨੇ ਤਾਂ ਟੱਕਰੇ ਭਰਾਵਾਂ ਨੇ ਤੇ
ਤਾਂ ਗੈਰੀ ਨੂੰ ਮਿਲਣ ਆਏ ਸੀਗੇ ਤਾਂ ਅਸੀਂ ਕਿਹਾ ਚਲੋ ਹਾਂ ਜ਼ਰੂਰ ਇੱਜ਼ਤ ਮਾਣ ਜਿਹੜਾ ਵੀ ਹੁੰਦਾ ਸਾਡੇ ਕੋਲ ਆਉਂਦਾ ਆ ਤਾਂ ਅਸੀਂ ਬਹੁਤ ਇੱਜ਼ਤ ਮਾਣ, ਹੱਥ ਜੋੜ ਕੇ ਇੱਜ਼ਤ ਮਾਣ, ਪੂਰਾ ਇੱਜ਼ਤ ਮਾਣ ਮਿਲੂਗਾ।
ਹਾਂ ਕਿਤੇ ਜਾਵੇ। ਹਾਂ, ਹਾਂਜੀ, ਓਕੇ ਆ।
Okay sir.
ਚਲੋ ਬਾਕੀ ਤੁਹਾਨੂੰ ਅੱਗੇ ਜਾ ਕੇ ਆਪਾਂ ਮਿਲਦੇ ਆ। ਤਾਂ ਬਾਕੀ ਆਪਾਂ ਉੱਪਰ ਜਾ ਰਹੇ ਆ। ਉਹ ਜਿੱਤੇ ਵੀ ਆਪਣੇ ਤੁਹਾਨੂੰ ਪਤਾ ਫਸਟ ਟਾਈਮ ਆਪਣੇ ਕੋਲ ਆਏ ਇਹਨਾਂ। ਅੱਜ ਸਾਡੀ ਸਾਡੀ ਸਟੇ ਇੱਥੇ ਹੈ ਤੇ ਕੱਲ੍ਹ ਨੂੰ ਆਪਾਂ ਦਿਖਾਵਾਂਗੇ ਗੱਲੂ ਵਾਟਰ ਆਊਟਨ ਟੈਂਪਲ। ਤਾਂ ਬਾਕੀ ਤੁਸੀਂ ਜੁੜੇ ਰਹੋ ਬਲੌਗ ਨਾਲ, ਤੁਹਾਨੂੰ ਮਿਲਦੇ ਆ। ਲਓ ਜੀ, ਬੰਦੇ ਨੂੰ ਝਰਨਿਆ ਜਾ ਰਹੇ ਇੱਧਰ।
ਨੀਤੀ
ਇੱਧਰ ਦੇਖੋ ਮਹਾਰਾਜ, ਇੱਧਰ ਦੇਖੋ, ਮੇਰੇ ਸੈਂਡ ਪਵਾਤੀ ਆ ਆਪ ਟੀ-ਸ਼ਰਟਾਂ ਪਈਆਂ ਪਈਆਂ ਆ।
ਉਹ ਭਰਾਵਾ ਮੀਂਹ ਪੈਂਦਾ ਪਿਆ ਓਏ, ਮੀਂਹ ਪੈਂਦਾ ਪਿਆ ਸਰ।
ਤਾਂ ਠੰਡਾ ਮੌਸਮ, ਵੈਦਰ ਬਹੁਤ ਬੈਸਟ ਹੋਇਆ ਪਿਆ ਆ। ਤਾਂ ਬਾਕੀ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ। ਕੋਈ ਜਿੱਤੇ ਪਈ ਆਪਾਂ ਚੱਲਣਾ ਫਸਟ ਟਾਈਮ। ਹਾਂਜੀ, ਕੀ ਦੇਖਣਾ? ਵਾਟਰਫਾਲ ਨਹਾਉਣਾ ਆ ਉੱਥੇ ਨੂੰ।
ਜੋ ਮਰਜ਼ੀ ਦਿਖਾ ਲਓ।
ਇਹ ਮੁੰਡੇ ਠੰਡੇ ਵੈਦਰ ਵਿੱਚ ਮੈਗੀਆਂ ਖਾ ਰਹੇ ਇੱਧਰ। ਮੈਗੀ ਤਾਂ ਪਰ ਮੇਰੀ ਆ, ਤੁਸੀਂ ਟੈਸਟ ਕਿੱਦਾਂ?
ਰੋਟੀ ਰੋਟੀ ਖਾ ਰਹੇ ਆ। ਮਾਰਨਿੰਗ ਟਾਈਮ ਬ੍ਰੇਕਫਾਸਟ ਹੁੰਦਾ ਨਾ ਜਿਹੜਾ, ਬਹੁਤ ਓਕੇ ਰਿਪੋਰਟ ਹੁੰਦਾ।
ਤੇ ਸਾਡਾ ਰਵੀ ਭਾਈ ਕਹਿੰਦਾ ਗੈਰੀ ਆਪਾਂ
ਤਾਂ ਇਸ ਟਾਈਮ ਕਿਹਾ ਸੀ
ਹਾਂਜੀ ਮੀਂਹ ਜੀ ਰੁਕਦਾ ਨਹੀਂ ਪਿਆ, ਤਾਂ ਬੰਦਾ ਸਾਡਾ ਕਹਿੰਦਾ ਵੀ ਆਪਾਂ ਵੀ ਮੀਂਹ ਜਾ ਤੇਜ਼ ਵਾ। ਜੀਤੇ ਭਾਜੀ ਇਹੀ ਤਾਂ ਮਜ਼ਾ ਯਾਰ, ਜਾਣਾ ਠੀਕ ਹੈ, ਜੋ ਮਰਜ਼ੀ ਹੋ ਜਾਵੇ, ਠੀਕ ਹੈ।
ਜਾਣਾ ਤਾਂ ਜਾਣਾ ਆ ਬਸ।
ਤਾਂ ਬਾਕੀ ਦੀ ਚੈੱਕ ਕਰੋ ਵੈਦਰ ਯਾਰ, ਕਿਆ ਬਾਤ ਹੈ ਯਾਰ, ਨਜ਼ਾਰਾ ਪੂਰਾ ਆ ਗਿਆ। ਤਾਂ ਬਾਕੀ ਤੁਹਾਨੂੰ ਮਿਲਦੇ ਅੱਗੇ ਜਾ ਕੇ ਆਪਾਂ। ਹਾਂਜੀ ਦੇ ਭਾਈ ਬੰਦਾ ਕਿ ਚਲ ਗਿਆ ਆਪਣਾ ਯਾਰ, ਫਸਟ ਟਾਈਮ ਸਾਡਾ ਇਹ ਬੰਦਾ ਜੀਤੇ, ਮੇਰਾ ਖਾਣਾ ਇੱਧਰ ਚੜ ਗਿਆ ਲੱਗਦਾ ਭਾਜੀ ਉਹ ਹੈ, ਇੱਧਰ ਹੋਣਾ ਭਾਜੀ ਇਹ ਹਨਾ, ਚੈੱਕ ਕਰਦੇ ਆ।
ਉਹਨੂੰ ਦੇਖਣ ਡਿਆ ਆ ਕਿੱਧਰ ਨਿਕਲ ਗਿਆ।
ਉਹ ਖੜਾ ਜੀਤੀ ਭਾਜੀ, ਉਹ ਖੜਾ, ਉਹ ਦੇਖੋ ਉਹ ਖੜਾ, ਆ ਰੇ ਖੜਾ, ਆ ਰੇ ਇੱਧਰ ਆਇਓ। ਬੰਦੇ ਕਿੱਥੇ ਟਲਦੇ ਪਏ ਜੀ, ਚੈੱਕ ਕਰੋ ਤਾਂ। ਹਾਂਜੀ ਕਿੱਥੇ ਗਿਆ ਭਾਜੀ?
ਆ ਗਿਆ ਆ ਗਿਆ ਜੀਤੀ ਆ ਗਿਆ, ਲੱਭ ਲਿਆ।
ਮੈਂ ਕਿਹਾ ਜੀ ਗੱਲ, ਮੈਂ ਕਿਹਾ ਭਰਾਵਾ ਨੇ ਝਰਨਾ ਦਿਖਾ ਦਈਏ, ਝਰਨਾ ਝਰਨਾ ਕਰਦਾ ਪਿਆ ਸੀਗਾ, ਕਿਉਂ ਨਹੀਂ ਮੀਂਹ ਨਹੀਂ ਹਟਦਾ ਪਿਆ। ਆ ਜਾਓ ਕਿ ਚਲ ਗਏ ਆ ਜਿੱਤੇ ਭਾਜੀ, ਕੀ ਹੋਇਆ? ਹੁਣ ਤੁਰ ਨਹੀਂ ਹੁੰਦਾ ਪਿਆ ਯਾਰ, ਤੁਹਾਨੂੰ ਲੈ ਕੇ ਆਏ ਆ। ਆਹੋ ਹਾਲੇ ਕਦੋਂ ਟਰੈਕ ਕਰਨਾ ਆਪਾਂ? ਚਲੋ ਚਲੋ ਸਹੀ, ਚਲੋ ਆਪਾਂ ਉੱਪਰ ਸ਼ਿਵਾ ਕੈਫੇ ਜਾਣਾ ਆ, ਠੀਕ ਆ। ਜਿੱਤੇ ਭਾਈ ਧਿਆਨ ਨਾਲ ਇੱਧਰ ਆ ਥੋੜੇ ਜਿਹਾ ਕਰ ਲਓ ਮਹਾਰਾਜ, ਤੇ ਲੱਗੇ ਨਾ ਪੈਰ, ਹਲੇ ਆਪਾਂ ਉੱਥੇ ਜਾਣਾ ਆ। ਆਹੋ ਹਾਰ ਨਹੀਂ ਮੰਨਣੀ ਆਪਾਂ, ਤੁਹਾਨੂੰ ਪਤਾ ਆਪਾਂ ਹਾਰ ਮੰਨਣ ਵਾਲੇ ਜੀ ਹੈਗੇ ਆਪਾਂ। ਵੈਦਰ ਬਹੁਤ ਬੈਸਟ ਹੋਇਆ ਪਿਆ, ਤਾਂ ਆਪਾਂ ਉਹ ਟੌਪ ਤੇ ਆਣਾ ਆ। ਬੰਦੇ ਕਹਿੰਦੇ ਵੀ ਆਪਾਂ ਗੈਰੀ ਭਾਜੀ ਨੂੰ ਸ਼ਿਵਾ ਕੈਫੇ ਲੈ ਕੇ ਜਾਣਾ ਬੰਦੇ ਨੂੰ, ਮੈਂ ਕਿਹਾ ਠੀਕ ਹੈ ਜੀ। ਤੇ ਬਾਕੀ ਚੱਲਦੇ ਆ, ਰਸਤਾ ਵੀ ਤਿਲਕਦਾ ਪਿਆ ਹੈ ਤੁਹਾਨੂੰ ਪਤਾ। ਆਪਾਂ ਬੰਦੇ ਨੂੰ ਨਾ ਭਾਈ ਇੱਥੇ ਜਾਣਾ ਆਪਾਂ ਇੱਧਰ ਸ਼ਿਵਾ ਕੈਫੇ, ਇੱਧਰ ਕੁਛ ਭਾਜੀ ਹੈ ਨਹੀਂ ਯਾਰ, ਰਸ਼ ਜ਼ਿਆਦਾ ਇੱਧਰ ਭਾਜੀ। ਉਹ ਮੇਰੇ ਖਿਆਲ ਨਾਲ ਮੈਂ ਕਿਹਾ ਅੱਗੇ ਨਿਕਲ ਗਿਆ ਆ, ਪਰ ਕਿੱਥੇ ਤੁਹਾਨੂੰ ਪਤਾ ਹੀ ਆ, ਇੱਧਰ ਵੈਦਰ ਚੈੱਕ ਕਰੋ ਯਾਰ, ਨਜ਼ਾਰਾ ਹੀ ਵੱਖਰਾ ਆ। ਹੁਣ ਉੱਪਰ ਚੱਲੇ ਆ ਅਸੀਂ ਸ਼ਿਵਾ ਕੈਫੇ, ਤੇ ਬਾਕੀ ਜੁੜੇ ਰਹੋ ਬਲੌਗ। ਇਹਦਾ ਬਹੁਤ ਕਿੰਨੇ ਵੀ ਟਰੈਕ ਕਰਨਾ ਵਾ ਸ਼ਿਵਾ ਕੈਫੇ ਦਾ, ਹੁਣ ਕੀ ਹੋਇਆ ਆ, ਹੁਣ ਤੁਰ ਨਹੀਂ ਹੁੰਦਾ ਪਿਆ। ਆ ਜਾਓ ਆ ਜਾਓ ਬਾਬਾ, ਹੁਣ ਤਾਂ ਵੈਦਰ ਬਹੁਤ ਵਧੀਆ ਹੋਇਆ ਪਿਆ ਆ। ਨੱਠੇ ਆਓ ਨੱਠੇ।
ਲਓ ਜੀ ਇੱਧਰ ਸੱਜਣ ਬੇਲੀ ਕਹਿੰਦੇ ਵੀ ਚਾਹ ਨਾਲ ਆਂਡੇ, ਕੋਈ ਬਾਰਿਸ਼ ਪੈ ਰਹੀ ਆ ਤਾਂ ਕਹਿੰਦੇ ਵੀ ਅੱਡੇ ਆਪਾਂ ਠਹਿਰ ਕੇ ਜਾਣਾ ਆ, ਕਹਿੰਦੇ ਕੱਪੜੇ ਗਿੱਲੇ ਹੋ ਗਏ।
ਹੂੰ
ਮੈਂ ਕਿਹਾ ਗਿੱਲੇ ਤਾਂ ਹੋ ਹੀ ਗਏ ਆ, ਤਾਂ ਵੀ ਨਹੀਂ ਮਤਲਬ ਟਲਦੇ ਪਏ। ਜਿੱਤੀ ਭਾਜੀ ਕਿੱਦਾਂ, ਓਕੇ ਆ? ਚਾਹ ਦਾ ਆਨੰਦ ਲੈ ਰਹੇ ਆ ਬਾਰਿਸ਼ ਵਿੱਚ, ਕਿਆ ਬਾਤ ਹੈ ਆ, ਫੀਲਿੰਗ ਯੈਸ ਆ ਜੀ। ਤੇ ਬਾਕੀ ਆਂਡੇ ਆ ਰਹੇ ਆ ਆਪਣੇ ਇੱਧਰ ਤਿਆਰ ਹੁੰਦੇ ਪਏ। ਹਾਂਜੀ ਓਕੇ ਜੀ, ਭਿੱਜੇ ਤਾਂ ਨਹੀਂ?
ਇਹ ਓਕੇ, ਭੱਜੇ ਤਾਂ ਹੋਏ ਆ।
ਓਕੇ ਆ, ਚਲੋ ਜਿੱਤੀ ਭਾਈ ਚੱਕੋ ਆਂਡੇ ਯਾਰ, ਪਹਿਲੋਂ ਗਏ ਤੇ ਆਂਡੇ ਨੇ ਚੱਕੋ ਹੁਣੇ ਯਾਰ। ਆਹੋ ਬੰਦੇ ਕਹਿੰਦੇ ਵੀ ਆਂਡੇ ਇੱਥੇ ਖਾਣੇ ਖਾਣੇ ਆ, ਕਹਿੰਦੇ ਵੈਦਰ ਬੈਸਟ ਹੋਇਆ ਪਿਆ ਤੇ ਤੁਹਾਨੂੰ ਪਤਾ ਇਹ 'ਚ ਆਪਣੀ ਮੇਨ ਪ੍ਰੋਟੀਨ ਹੈ ਜੀ, ਤਾਂ ਨਾ ਖਾਈਏ ਤਾਂ ਹੋ ਨਹੀਂ ਸਕਦਾ ਫਿਰ ਵੀ ਭਾਜੀ। ਤਾਂ ਚਲੋ ਚੱਕੋ ਹੁਣ।
ਹੈਲੋ ਗਾਇਸ, ਕੀ ਹਾਲ ਚਾਲ ਜੀ? ਸਾਰੇ ਵਧੀਆ ਜੀ। ਲੋ ਜੀ ਗੁੱਡਾ ਮਾਰਨਿੰਗਾਂ ਹੋ ਗਈਆਂ ਆ, ਤਾਂ ਠੀਕ ਹੈ ਜੀ। ਠੰਡੇ ਵੈਦਰ ਚ ਪਹਾੜ ਦੇ ਨਾਲ ਤੁਹਾਨੂੰ ਪਤਾ ਹੈ ਜੀ ਅੱਜ ਦੂਜਾ ਬਲੌਗ ਜੀ ਮੇਰੇ ਫੋਨ 'ਚ ਬਣੂਗਾ, ਕੋਈ ਫੋਨ ਮੇਰਾ ਸੈੱਟ ਹੋ ਗਿਆ ਆ, ਠੀਕ ਹੈ। ਫੋਨ 'ਚ ਥੋੜੀ ਪ੍ਰੋਬਲਮ ਪੈ ਗਈ ਸੀਗੀ। ਤਾਂ ਪਹਿਲਾਂ ਜਿਹੜਾ ਬਲੌਗ ਬਣਿਆ ਪਿਆ ਤੁਸੀਂ ਦੇਖਿਓ, ਰਵੀ ਭਾਈ ਦੇ ਫੋਨ 'ਚ ਆ, ਉਹ ਤਾਂ ਮੈਂ ਇੱਧਰ ਮੰਗਾ ਲੈਣਾ ਵਾ। ਤਾਂ ਹਾਂਜੀ ਤੇ ਭਾਈ ਕਿੱਦਾਂ, ਓਕੇ ਆ?
ਓਕੇ ਆ।
ਤਾਂ ਸਾਡੇ ਭਾਈ ਹੁਣੀ ਬਾਹਰ ਗਏ ਆ, ਸਾਡੇ ਦੋ ਬੰਦੇ ਹੋਰ ਆ ਗਏ ਆ ਜੀ। ਅੱਜ ਰਾਤ ਇੱਥੇ ਰਵਾਂਗੇ। ਤਾਂ ਦੇਖੋ ਲੋਕੇਸ਼ਨ, ਅੱਜ gollu waterfall ਜੀ ਜਾਣਾ ਆਪਾਂ, ਤਾਂ ਧਰਮਕੋਟ ਵੀ ਜਾਣਾ ਆ। ਤਾਂ ਬਾਕੀ ਜੀ ਜੁੜੇ ਰਹੋ ਬਲੌਗ ਨਾਲ, ਤੁਹਾਨੂੰ ਫਿਰ ਮਿਲਦੇ ਆ। ਮੀਂਹ ਨਹੀਂ ਹਟਦਾ ਪਿਆ, ਤਾਂ ਤੁਹਾਨੂੰ ਬਾਹਰ ਵੈਦਰ। ਸਰ ਹੁਣ ਆਪਾਂ ਰੂਮ ਲੈ ਲਿਆ ਆ, ਹੁਣ ਆਪਾਂ ਚੱਲੀਏ ਆਪਾਂ।
ਆਪਾਂ ਜਾਣਾ ਆ ਨੈਕਸਟ ਆਪਣੀ ਜਿਹੜੀ ਲੋਕੇਸ਼ਨ ਆ, ਅਸੀਂ ਜਾਣਾ ਸ਼ਿਵਾ ਕੈਫੇ ਜਾਣਾ ਇਸ ਟਾਈਮ।
ਹਾਂਜੀ, ਓਕੇ ਠੀਕ ਹੈ ਸਰ।
ਤਾਂ ਸੋ ਮੈਂ ਇਹ ਗੱਲ ਕਹਿਣਾ ਚਾਹੁੰਦਾ ਆ ਕਿ ਆਪਣੇ ਜਿਹੜੇ ਆਪਣਾ ਭਰਾ ਨਾ ਯਾਰ ਗੈਰੀ ਆ, ਇਹ ਗੈਰੀ ਮੇਰਾ ਛੋਟਾ ਭਰਾ ਆ।
ਜਾਣਾ ਭਾਈ ਜੀ ਆਪਾਂ।
ਸੋ ਇਹ ਪਤਾ ਕਿੰਨੀ
ਓਏ ਚੈੱਕ ਕਰੋ ਇੱਧਰ, ਕਿਆ ਬਾਤ ਹੈ, ਨਜ਼ਾਰਾ ਪੂਰਾ ਯਾਰ। ਜਾਣ ਨੂੰ ਦਿਲ ਨਹੀਂ ਕਰਦਾ ਪਰ ਪਰ ਜਾਣਾ ਪੈਣਾ, ਕੀ ਕਰੀਏ। ਇੱਥੇ ਜਦੋਂ ਮਰਜੀ ਰਹੋ, ਜਦੋਂ ਪੈਸੇ ਖਤਮ ਹੋ ਗਏ ਨਿਕਲ ਜਾਂਗੇ। ਜਿੱਤੇ ਭਾਜੀ ਕੀ ਯਾਰ, ਉੱਠੋ ਯਾਰ, ਉੱਠੋ, ਚੱਲ ਗਏ ਯਾਰ ਆਪਾਂ ਹੁਣ।
ਆਪਾਂ ਜਾਣਾ ਹੁਣ ਆ ਰਹੇ ਬ੍ਰਦਰ ਆ ਰਹੇ ਦੋ ਆਪਣੇ,
ਸਾਡੇ ਜੀਤੇ ਭਾਈ ਕਹਿੰਦਾ ਵੀ ਗੈਰੀ ਆ ਉੱਪਰ ਰਾਤ ਨਹੀਂ ਰਹਿਣੀ, ਸਾਡੇ ਬੰਦੇ ਨੂੰ ਕਮਰਾ ਪਸੰਦ ਆ ਗਿਆ, ਕਹਿੰਦਾ ਗੈਰੀ ਆਪਾਂ ਇੱਥੇ ਰਹਿਣਾ ਆ।
ਬ੍ਰਦਰ ਆ ਰਹੇ ਦੋ, ਥੋੜਾ ਰਿਲੈਕਸ ਹੋ ਕੇ।
ਦੋ ਬ੍ਰਦਰ ਆਪਣੇ ਆ ਰਹੇ ਆ, ਤੁਹਾਨੂੰ ਮਿਲਾਉਂਦੇ ਆ, ਠੀਕ ਹੈ ਜੀ। ਰੂਮ ਕਿਉਂਕਿ ਆਪਣੇ ਬੰਦੇ ਦੋ ਵੱਧ ਗਏ ਆ, ਅਸੀਂ ਫਿਰ ਵੱਡਾ ਕਮਰਾ ਲਿਆ ਆ, ਠੀਕ ਹੈ ਜੀ, ਡਬਲ ਬੈੱਡ ਲਿਆ ਆ। ਹਾਂਜੀ ਤੇ ਭਾਈ ਕਿੱਦਾਂ ਜੀ, ਓਕੇ ਆ?
ਓਕੇ ਆ, ਹੁਣ ਆਨੰਦ ਜ਼ਿਆਦਾ ਆਊਗਾ।
ਸਾਡੇ ਉਦੋਂ ਭਾਈ ਹੁਣੀ ਆ ਗਏ ਸੀ, ਬਣੋ ਭਾਈ ਹੁਣੀ, ਤਾਂ ਤਾਂ ਕਰਕੇ ਸਾਨੂੰ ਦੋ ਕਮਰੇ ਲੈਣੇ ਪਏ।
ਹੁਣ ਆ ਵੀ ਭਰਾ ਸਾਡਾ, ਕੱਲ ਦਾ ਮਜ਼ਾ ਹੀ ਆਉਣਾ।
ਉਹ ਕਮਰਾ ਸੋਰੀ ਸੋਰੀ ਕਮਰਾ ਇੱਕ ਲਿਆ ਆ, ਦੋ ਸਾਨੂੰ ਬੈੱਡ ਲੈਣੇ ਪਏ। ਹਾਂਜੀ ਓਕੇ ਆ। ਤਾਂ ਹੁਣ ਚੱਲੀਏ ਆਪਣੇ ਮੇਨ ਲੋਕੇਸ਼ਨ ਤੇ, ਇੱਕ gollu waterfall ਦੇਖਣਾ, ਇੱਕ ਧਰਮਕੋਟ ਆਪਾਂ ਜਾਣਾ ਆ, ਤੇ ਘੁੰਮ ਫਿਰ ਕੇ ਤੁਹਾਨੂੰ ਮਿਲਦੇ ਆ। ਤਾਂ ਬਾਕੀ
ਟੈਂਪਲ ਧਰਮਕੋਟ।
ਹਾਂਜੀ ਲਓ ਜੀ ਇੱਧਰ। ਹਾਂਜੀ ਕੌਣ ਭਾਜੀ? ਅੱਜ ਤਾਂ ਲੈ ਕੇ ਚੱਲੇ ਆਪਾਂ ਧਰਮਕੋਟ।
ਹਾਂਜੀ।
ਯਾਰ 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 ਮਜ਼ਾ ਨਾ ਭਰਾਵਾਂ ਜੀ ਆਉਂਦਾ ਆ, ਫੋਕਸ ਰੱਖਿਓ ਬਾਦੀ ਬਲੌਗ ਨਾਲ ਬਣੇ ਰਹੋ, ਠੀਕ ਹੈ।
ਹਾਂਜੀ, ਫੋਕਸ ਰੱਖਿਓ ਮਾੜਾ ਜਿਹਾ।
ਪੁੱਠਾ ਤੁਰੀ ਜਾਂਦਾ ਆ ਹੈ। ਚੱਲ ਚੱਲ ਆਪਾਂ ਟਰੈਕ ਕਰਨਾ ਲਿਆ ਆਪਾਂ। ਹਾਂ gollu waterfall ਜਾਣਾ ਆਪਾਂ ਨੇ। ਚੱਲ ਕੰਮ ਖਿੱਚ ਕੇ ਰੱਖ ਜੀ। ਲੋ ਜੀ ਸਪੈਸ਼ਲ ਆਪਾਂ ਟੀ-ਸ਼ਰਟ ਚੇਂਜ ਕਰਨ ਆਏ ਆ, ਸੈਂਡੋ ਲੱਭਦੇ ਨਹੀਂ ਮਿਲੀ ਆਪਾਂ ਨੂੰ ਨਾ, ਜੋ ਆਪਾਂ ਅੱਜ ਦੇ ਪਾਉਂਦੇ ਆ।
ਨਹੀਂ ਮਿਲੀ।
ਤੇ ਬਾਕੀ ਆਪਣੇ ਬੰਦੇ ਉੱਪਰ ਮਾਰੋਟ ਤੇ ਖੜੇ ਆ, ਤਾਂ ਅਸੀਂ ਚੈੱਕ ਕਰੋ ਓਨਲੀ ਬਲੈਕ। ਕੱਲ ਤਾਂ ਬਲੈਕ ਹੀ ਚੱਲਦਾ ਪਿਆ ਰੇ ਭਾਜੀ ਹਨਾ, ਬਲੈਕ ਤੁਹਾਨੂੰ ਪਤਾ ਫੇਵਰਟ ਆਪਣਾ।
ਹਾਂ ਹਾਂ
ਤਾਂ ਬਾਕੀ ਤੁਹਾਨੂੰ ਮਿਲਦੇ ਕਿਹੜਾ। ਤੇ ਰਵੀ ਭਾਈ ਕਹਿੰਦਾ ਗਰੀਬ ਆ ਫਰੂਟ ਲੈਣਾ ਆ। ਹਾਂਜੀ ਲੈ ਲਓ, ਮੈਂ ਕਹਿੰਦਾ ਉਹ ਸੇਬ ਲੈ ਲਓ ਥੋੜੇ ਕਾ, ਸੇਬ ਸੇਬ ਲੈ ਲਓ, ਤਾਂ ਆਹ ਲੈ ਲਓ ਔਰ ਵਧੀਆ ਵਾਲੇ ਔਰੰਜ। ਹਾਂ ਭਾਈ ਕਹਿੰਦਾ ਗਰੀ ਮੈਂ ਡੈਡੀ ਧਿਆਨ ਵੀ ਰੱਖਣਾ ਹੈ। ਮੈਂ ਕਿਹਾ ਠੀਕ ਆ ਸਰ। ਫਰੂਟ ਦੀ ਤਿਆਰੀ ਚੱਲਦੀ ਪਈ ਹੈ ਜੀ, ਬਾਕੀ ਤੁਹਾਨੂੰ ਮਿਲਦੇ ਆ ਬੰਦੇ ਸਾਡੇ ਅੱਗੇ ਪਹੁੰਚੇ ਆ, ਬਾਕੀ ਰਸ਼ ਬਹੁਤ ਜ਼ਿਆਦਾ ਪਿਆ ਹੋਇਆ। ਲਓ ਜੀ ਇੱਧਰ ਯਾਰਾਂ ਨੇ ਕੱਢ ਲਈ ਤਿਆਰੀ, ਕਹਿੰਦੇ ਧਰਮਕੋਟ ਜਾ ਕੇ ਆਉਣਾ ਆ। ਪਹਿਲੋਂ ਉਹ ਵੀ ਆਪਣੀ ਸਟੇ ਪਹਿਲੋਂ ਹੈਗੀ ਆ gollu waterfall ਹਨਾ, ਪਹਿਲੋਂ ਧਰਮਕੋਟ ਨਾ ਆਪਾਂ ਧਰਮਕੋਟ ਤੇ ਮਰ ਫੰਕਸ਼ਨ ਕਰਾਂਗੇ, ਉੱਥੇ ਵੀ ਅੱਗੇ ਚੱਲਦੇ ਆ ਨਾ ਆਪਾਂ ਹਨਾ।
ਧਰਮਕੋਟ।
ਠੀਕ ਆ, ਚਲੋ ਤੁਹਾਨੂੰ ਮਿਲਦੇ ਆ। ਬਾਕੀ ਬਾਕੀ ਇੱਧਰ ਹੋਟਲ ਵੀ ਬਹੁਤ ਵਧੀਆ ਬਣੇ ਪਏ ਆ, ਚੱਕਰ ਪੱਕੇ ਹੋਟਲ ਜਿੰਨਾ ਸਟੇ ਕਰਨੀ ਇੱਥੇ ਇੱਥੇ ਵੀ ਕਰ ਸਕਦਾ ਹਾਂ ਸਟੇ। ਪਰ ਇਹ ਤੋਂ ਉੱਪਰ ਚੱਲੇ ਆ, ਉੱਪਰ ਹੀ gollu waterfall ਜਾਣਾ ਆ ਤਾਂ ਧਰਮਕੋਟ ਜਾਣਾ ਆ। ਬਾਕੀ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ ਆਪਾਂ। ਕੋਈ ਭਰਾ ਸਾਰੇ ਇਕੱਠੇ ਆਏ ਆ, ਬੈਗ ਦੀ ਕਿਹੜੀ ਗੱਲ ਆ, ਹੈ ਨਾ ਵੀ ਭਾਜੀ?
ਹਾਂਜੀ ਹਾਂਜੀ ਜ਼ਰੂਰ।
ਤਾਂ ਬਾਕੀ ਹੁਣ ਆਪਾਂ ਪਹਿਲਾਂ gollu waterfall ਚੱਲੀਏ ਆਪਾਂ, Gullu waterfall ਚੱਲੀਏ ਤਾਂ ਫਿਰ ਤੁਹਾਨੂੰ ਅੱਗੇ ਜਾ ਕੇ ਤੁਹਾਨੂੰ ਮਿਲਦੇ ਆਪਾਂ, ਹਨਾ।
ਹਾਂ
ਚਲੋ ਠੀਕ। ਇੱਥੋਂ ਆਪਣਾ ਟਰੈਕ ਸ਼ੁਰੂ ਹੋਣਾ ਜੀ। ਆ ਹੈਗਾ ਗੱਲੂ ਟੈਂਪਲ, ਤਾਂ ਇੱਥੇ ਮੰਦਿਰ ਆ ਭੋਲੇ ਸ਼ੰਕਰ ਜੀ ਦਾ ਕਹਿੰਦੇ। ਤਾਂ ਬਾਕੀ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ ਆਪਾਂ। ਤਾਂ ਆਪਣਾ ਇੱਕ ਬੰਦਾ ਇੱਧਰ ਉਹ ਆ ਰਿਹਾ, ਇੱਕ ਬੰਦਾ ਆਪਣਾ ਅੱਗੇ ਨਿਕਲਿਆ ਪਿਆ ਆ। ਹੁਣ ਰਸਤਾ ਇਹ ਨਹੀਂ ਪਤਾ ਵੀ ਆਪਾਂ ਐਂ ਦੀ ਆਉਣਾ, ਐਂ ਦੀ ਆਉਣਾ, ਮੈਨੂੰ ਲੱਗਦਾ ਐਂ ਦੀ ਆਉਣਾ ਆ। ਤਾਂ ਬਾਕੀ ਚਲੋ ਆਪਾਂ ਐਂ ਚੱਲਦੇ ਆਂ, ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ। ਨਿਕਲ ਜਾਂਦਾ ਹੁੰਦਾ, ਸਾਨੂੰ ਫਿਕਰ ਪੈ ਗਈ, ਮਗਰ ਪੈ ਜਾਂਦੇ, ਫੋਨ ਕਰ ਲਏ ਸਾਡਾ ਬੰਦਾ ਕਿੱਥੇ ਗਿਆ ਆ, ਆਪ ਹੀ ਠੰਡਾ ਪੀ ਜਾਂਦਾ ਆ।
ਬੰਦਾ ਪਹਿਲੋਂ ਪਹੁੰਚਿਆ ਹੋਇਆ ਅੱਧਾ ਘੰਟਾ।
ਦੋਲੇ ਬੰਦਾ ਬੰਦਾ ਦੇਖੋ ਫਸਟ ਟਾਈਮ ਆਪਣੇ ਨਾਲ ਆਇਆ, ਤਾਂ ਬੰਦਾ ਦੇਖੋ ਇਹਨੂੰ ਸਾਰੀ ਲੋਕੇਸ਼ਨ ਦਾ ਪਤਾ ਭਰਾ ਆਪਣੇ ਨੂੰ। ਗੋਂਡਰਾ ਕੀ ਹੋਇਆ, ਇੱਥੇ ਰਹਿਣਾ ਆ? ਹਮ ਯਹਾਂ ਰਹਤੇ ਹੈਂ ਦੋਸਤੋ,
ਆਦੀਵਾਸੀ ਹੈ।
ਆਦੀਵਾਸੀ। ਉਹ ਤੁਸੀਂ ਰਸਤਾ ਦੇਖ ਸਕਦੇ ਹੋ, ਰਸਤਾ ਵੀ ਇੱਧਰ ਹੈਗਾ ਆ gollu waterfall ਦਾ, ਠੀਕ ਹੈ। ਤਾਂ ਬਾਕੀ ਵੈਦਰ ਬਹੁਤ ਬੈਸਟ ਹੋਇਆ ਪਿਆ ਆ। ਸਾਡੇ ਬਾਕੀ ਬੰਦੇ ਮਗਰ ਆ ਰਹੇ ਆ। ਹਾਂਜੀ, ਆਟੋ ਕਰਾਵਾਂ ਦਿੱਤੇ ਭਾਈ ਆਟੋ? ਚਲੋ ਕੋਈ ਨਾ ਵੀ।
ਹਾਥੀ ਕਰਾਉਣਾ। ਉਹ ਇਹਨਾਂ ਨੂੰ ਧਰਮਕੋਟ ਲੈ ਆਏ, ਮੋਗੇ ਵਾਲਾ ਸਮਝੀ ਜਾਂਦੇ।
ਤਾਂ ਬਾਕੀ ਇੱਧਰ ਰਹੇ ਭਾਈ ਅੱਗੇ ਜਾ ਰਹੇ ਆ, ਮਜ਼ਾ ਲੈ ਰਿਹਾ ਪੂਰਾ। ਰਸਤਾ ਹੀ ਇੱਧਰ ਆ, ਬਾਕੀ ਤੁਸੀਂ ਜਦੋਂ ਆਉਣ ਤੁਹਾਨੂੰ ਰਸਤਾ ਇੱਧਰ ਮਿਲੂਗਾ। ਬਾਕੀ ਹੋਰ ਵੀ ਟਰੈਕ ਹੋ ਸਕਦਾ ਆ, ਪਰ ਅਸੀਂ ਆਹ ਰਸਤਾ ਆ ਚੁਣਿਆ, ਠੀਕ ਹੈ ਜੀ। ਚਲੋ ਬਾਕੀ ਤੁਹਾਨੂੰ ਮਿਲਦੇ ਬਾਕੀ ਜਾ ਕੇ ਆਪਾਂ। ਲੱਭ ਗਿਆ ਜੀਤੀ ਭਾਲੂ, ਲੱਭ ਗਿਆ ਜੀਤੀ ਭਾਜੀ, ਲੱਭ ਔਰ ਜੀ ਭਾਲੂ ਫੜੋ ਭਾਜੀ, ਇੱਧਰ ਦੇਖੋ। ਤੇ ਕਹਿੰਦੇ ਵੀ ਆਪਾਂ ਆਉਂਦੇ ਚੱਲੇ ਆ, ਜਾਂਦੇ ਕਿੱਦਾਂ? ਆਟੋ।
Auto auto auto.
ਇਹ ਬੰਦੇ ਕਹਿੰਦੇ ਉਹ ਨਹੀਂ ਗੋਂਡਰਾ ਆ ਕੇ ਆਟੋ ਊਟੋ ਕੋਈ ਨਹੀਂ, ਮਾੜਾ ਟਰੈਕ ਕਰਨਾ ਆਪਾਂ, ਠੀਕ ਆ।
ਲੱਤਾਂ ਭਾਰ ਨਹੀਂ ਚੱਲਦੀਆਂ।
ਅੰਨਾ ਸੋਹਣਾ ਵੈਦਰ ਆ ਕਹਿੰਦੇ ਬਹੁਤ ਭਾਜੀ ਯਾਰ।
ਓਕੇ ਓਕੇ ਘੈਂਟ।
ਆਟੋ ਆ ਬੰਦੇ ਨੂੰ ਚਾਹੀਦੀ ਆ। ਹਾਂਜੀ ਚਾਹੀਦੀ ਆਟੋ
ਨਹੀਂ ਨਹੀਂ ਭਾਈ, ਤੁਸੀਂ ਵੈਦਰ ਤੇ ਚੱਲ ਜਿਓ, ਅਸੀਂ ਆਟੋ ਤੇ ਚੱਲ ਜਾਂਗੇ।
ਯਾਰ, ਕੀ ਬਾਤ ਹੈ ਯਾਰ। ਯਾਰ ਨਹੀਂ ਔਰ ਆਟੋ ਮਗਰ ਆ ਰਹੀ, ਬਿਠਾ ਦਈਏ ਕਿਸੇ ਨੂੰ ਮਗਰ। ਮੁੰਡਾ ਨਹੀਂ ਡੋਂਕੀ ਲਾ ਕੇ ਆਇਆ ਜੀ।
ਆ ਸਾਰਾ ਸਾਰਾ ਅੰਦਰ ਦੇ ਨਿਕਲ ਗਏ ਹੋਏ, ਨਿਕਲ ਗਏ।
ਹਾਂਜੀ ਠੀਕ ਹੈ, ਠੀਕ ਹੈ। ਹਾਂਜੀ ਹੋਰ ਕੁਛ? ਹਾਏ ਹਾਂਜੀ, ਕੰਟਰੀ 'ਚ ਪਹੁੰਚ ਗਏ ਆਪਾਂ।
ਇੱਥੇ ਭਾਈ ਗਾਂ ਕੰਟਰੀ ਚ ਪਹੁੰਚ ਗਏ।
ਅੱਗੇ ਪਾਣੀ ਵੀ ਆ, ਪਾਣੀ ਪਾਣੀ ਕਿੱਥੇ ਆ? ਪਾਣੀ ਪਾਣੀ ਥੱਲੇ ਆ। ਪਾਣੀ ਪਾਣੀ ਵੀ ਆ ਗਿਆ। ਗਿੱਲਾ ਕਰ ਗਿੱਲਾ ਕਰ ਲਾ, ਗਿੱਲਾ ਕਰ ਲਾ।
ਆ ਪਹੁੰਚ ਗਏ ਯੂ ਐਸ ਏ।
ਯੂ ਐਸ ਏ ਪਹੁੰਚ ਗਏ ਆਪਾਂ।
ਇੱਥੇ ਬਣੂਗਾ ਘਰ।
ਘਰ, ਕਿਆ ਬਾਤ ਹੈ ਨਜ਼ਾਰੇ। ਮੈਂ ਕਿਹਾ ਸਾਡੇ ਬੰਦੇ ਰਸਤਾ ਭੁੱਲ ਗਏ ਸੀਗੇ, ਠੀਕ ਹੈ ਜੀ। ਕੋਈ ਇੱਧਰ ਹੀ ਫਸਟ ਟਾਈਮ ਆਏ ਆ, ਤਾਂ ਇੱਧਰ ਗੱਡੀਆਂ ਵੀ ਵਾਪਸ ਜਾ ਰਹੀਆਂ ਆ। ਅਸੀਂ ਉੱਪਰ ਜਾਣਾ ਸੀਗਾ ਤੇ ਐਂ ਦੀ ਆ ਗਏ। ਚਲੋ ਕੋਈ ਨਾ, ਚੱਲਦਾ ਆ। ਬਾਕੀ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ ਆਪਾਂ, ਠੀਕ ਹੈ ਜੀ। ਭਾਜੀ ਆਹ ਲਿਖਿਆ ਆ ਵੇ ਟੂ ਵਾਟਰਫਾਲ, ਆਪਾਂ ਐਂ ਦੀ ਆਉਣਾ ਆ, ਠੀਕ ਆ।
ਵੇ ਟੂ ਵਾਟਰਫਾਲ ਲਿਖਿਆ।
ਰਸਤਾ ਸੋਹਣਾ ਆ, ਉਦਾਂ ਛੋਟਾ ਆ, ਮਜ਼ਾ ਆ ਰਿਹਾ ਆ। ਜੀਤੇ ਭਾਜੀ नमस्ते दोस्तों, हम वाटरफॉल जा रहे हैं, देखो नीचे आगे जाके क्या होता है, तो आगे जाके मिलते हैं।
ਅਰੇ ਵਾਪਸ ਦੇਖ ਲੈ ਚੜਨਾ।
ਲਓ ਜੀ ਮਿੱਤਰੋ, ਤੁਸੀਂ ਰਸਤਾ ਦੇਖ ਸਕਦੇ ਆ ਜੀ। ਕਹਿੰਦੇ ਆਹ ਪੈਪ ਬਣੇ ਆ, ਇਹ ਪੈਪਾਂ ਥਰੂ ਆਪਾਂ ਨਿਕਲਣਾ ਜੀ ਹੁਣ, ਠੀਕ ਆ, ਟਰੈਕ ਵੱਲ। ਹਾਂਜੀ ਪਵਨ ਭਾਜੀ ਓਕੇ ਆ?
ਓਕੇ।
नमस्ते दोस्तों, हमारा पीछे बंदा आ रहा है तकड़ा सा, आगे हम जा रहे हैं, रास्ता बहुत डेंजरस है, पर हम नहीं हटने वाले, आपको पता है, हम आगे जाएंगे, ठीक है। बाकी तुम देखो आगे में क्या होता है, हम पहुंचते हैं लोकेशन पर कि या नहीं। ਨਾ ਰਿਹਾ ਗੁੰਡਰ ਕੀ ਹੋਇਆ, ਫੇਰੇ ਲੈ ਰਿਹਾ ਆ? ਆ ਦੇਖੋ ਕੰਮ, ਨਹੀਂ ਟਲਦੇ ਬੰਦੇ, ਨਹੀਂ ਟਲਦੇ, ਇਹ ਨਹੀਂ ਟਲਦੇ ਬੰਦੇ ਇੱਥੇ ਆਣਗੇ ਜੀ।
ਫੇਰੇ ਪੂਰੇ ਹੋ ਗਏ ਆ।
ਹੋ ਗਏ, ਆਜੋ ਆਜੋ ਆਜੋ, ਥੱਲੇ ਖਾਈ ਵੀ ਆ। ਆਏ ਹਾਏ ਜੀ ਜਾ ਰਹੇ ਆ ਵਾਟਰਫਾਲ ਵਾਲੇ, ਤੇ ਮੀਂਹ ਬਹੁਤ ਜ਼ਿਆਦਾ ਤੇਜ਼ ਪੈ ਗਿਆ ਆ। ਸਾਡਾ ਇੱਕ ਬੰਦਾ ਜੀ ਪਿੱਛੇ ਮੁੜ ਗਿਆ। ਅੱਗੋਂ ਭਾਈ ਕਹਿੰਦਾ ਆਪਾਂ ਕੋਈ ਰਿਕਸ ਨਹੀਂ ਲੈਣਾ ਆਪਾਂ, ਠੀਕ ਆ। ਟਾਈਮ ਪੰਜ ਵੱਜ ਗਏ ਸ਼ਾਮ ਦੇ, ਉੱਥੇ ਘੰਟਾ ਉੱਥੇ ਰਵਾਂਗੇ, ਅੱਧਾ ਘੰਟਾ ਹੋਰ ਵਾ, ਠੀਕ ਆ।
ਉਹਦੇ ਲਈ ਨਹੀਂ ਟਰੈਕ ਹੈਗਾ ਬਾਬਾ, ਮਿਹਨਤ ਹੈਗੀ ਸਾਡੀ।
ਆਪਾਂ ਰਿਕਸ ਨਹੀਂ ਲੈਣਾ ਨਾ ਪਰ ਭਾਈ।
ਹੋਰ ਹੋਰ
ਉਹ ਭਾਈ ਮੋੜਦਾ ਆਪਾਂ ਉੱਥੇ ਬਸ ਸਹੀ ਆ, ਉੱਥੇ ਜਾ ਕੇ ਤੁਹਾਡੇ ਤੂੰ ਅਸੀਂ ਆ ਗਏ, ਠੀਕ ਹੈ। ਚਲੋ ਲੋ ਵੀ ਗਾਇਸ, ਅਸੀਂ ਤਾਂ ਇੱਧਰ ਦੇ ਮੌਸਮ 'ਚ ਟਰੈਕ ਕਰ ਲਿਆ, ਬਸ ਥੋੜੀ ਬਾਟ ਰਹਿ ਗਈ ਹੈ, ਝਰਨੇ ਦੀ ਆਵਾਜ਼ ਆ ਰਹੀ ਆ। ਬਾਕੀ ਤੁਸੀਂ ਨਾ ਨਿਸ਼ਾਨ ਦੇਖ ਕੇ ਆਓ ਜਿਹਨੇ ਵੀ ਟਰੈਕ ਆਣਾ, ਠੀਕ ਆ ਜੀ। ਰਸਤਾ ਨਾ ਭੁੱਲ ਜਾਓ ਕਿ ਰਸਤਾ ਹੈਗਾ ਇੱਧਰ ਆ, ਛੋ- ਰਸਤਾ ਬਹੁਤ ਛੋਟਾ ਆ। ਤਾਂ ਬਾਕੀ ਸਾਡੇ ਅੱਗੇ ਬੰਦੇ ਜਾ ਪਤਾ ਨਹੀਂ ਹਾਲੇ ਮੰਜ਼ਿਲ ਦਾ ਹੈ।
ਆਪਣੀ ਹੈ ਨਾ ਗਰੰਟੀ ਤੇ ਆਇਓ ਮੇਰਾ ਭਰਾ, ਇੱਥੇ ਕੋਈ ਪਤਾ ਨਹੀਂ ਕੁਛ ਚੀਜ਼ ਮਿਲ ਜੇ।
ਆਇਓ, ਸਹੀ ਆ ਆਪਣੀ ਗੱਲ। ਹਾਂ ਚਲੋ, ਤੁਹਾਨੂੰ ਫਿਰ ਮਿਲਦੇ ਅੱਗੇ।
ਹੁਣ ਵਾਪਸੀ ਆ,
ਵਾਪਸੀ ਕਰੀਏ ਕਿਉਂਕਿ ਅੱਗੇ ਮੀਂਹ ਵੀ ਬਹੁਤ ਜ਼ਿਆਦਾ ਪੈਂਦਾ ਪਿਆ, ਸਾਡੇ ਕੋਲ ਟਾਈਮ ਬਹੁਤ ਘੱਟ ਸੀਗਾ ਜੀ। ਉਹ ਕੀ ਫਾਇਦਾ ਕੀ ਆਪਾਂ ਜੰਗਲਾਂ 'ਚ ਭੁੱਲ ਗਏ, ਇੱਥੇ ਨਾ ਕੋਈ ਹੈਗਾ ਨਾ ਕਿਉਂ ਨਹੀਂ ਨਾ ਕਿਸੇ ਨੇ ਇੱਥੇ ਹੈਲਪ ਸੀ ਕਰਨੀ ਆ।
ਜੰਗਲਾਂ ਦੇ ਵਿੱਚ ਘੁੰਮਣ ਡਏ ਆ ਇਸ ਟਾਈਮ। ਹੂੰ
ਵੱਡੀ ਗੱਲ ਇਹ ਆ, ਨਾ ਕਿਸੇ ਨੂੰ ਪਤਾ ਆ ਆਪਾਂ ਕਿੱਥੇ ਆਏ ਆ। ਤੇ ਬਾਕੀ ਆਪਣਾ ਮਾਮਾ ਜੀ ਕਿੱਥੇ ਆ? ਮੰਗਰ ਰਹਿ ਗਿਆ। ਬਾਕੀ ਤੁਹਾਨੂੰ ਅੱਗ- ਅੱਗੇ ਜਾ ਕੇ ਆਪਾਂ ਤੁਹਾਨੂੰ ਕੋਲ ਮਿਲਦੇ ਆ, ਠੀਕ ਹੈ। ਇੱਥੋਂ ਵਾਪਸੀ ਕਰਤੀ ਆਪਾਂ, ਬਾਹਰ ਥੋੜੀ ਰਹਿ ਗਈ ਸੀ, ਅੱਧਾ ਘੰਟੇ ਬਾਅਦ ਰਹਿ ਗਿਆ ਸੀਗਾ, ਪਰ ਅੱਗੇ ਰਾਸਤੇ ਬਹੁਤ ਛੋਟੇ ਸੀਗੇ, ਠੀਕ ਹੈ ਜੀ। ਆਪਾਂ ਕੰਮ ਰਿਸਕ ਨਹੀਂ ਲੈਣਾ। ਸਾਡਾ ਇੱਕ ਬੰਦਾ ਥੱਲੇ ਆ, ਤਾਂ ਹੁਣ ਆਪਾਂ ਜਾ ਰਹੇ ਆ, ਆਪਾਂ ਵਾਪਸ ਜਾ ਰਹੇ ਆ। ਤਾਂ ਬਾਕੀ ਤੁਹਾਨੂੰ ਫਿਰ ਮਿਲਦੇ ਅੱਗੇ ਜਾ ਕੇ। ਲੋ ਜੀ, ਸਾਡੇ ਬੰਦੇ ਉੱਥੇ ਮੁੜ ਕੇ ਆ ਗਏ ਸੀਗੇ ਜੀ ਸਾਰੇ, ਕਿਉਂਕਿ ਮੌਸਮ ਬਹੁਤ ਖਰਾਬ ਹੋ ਗਿਆ, ਤਾਂ ਕਰਕੇ ਵਾਪਸੀ ਕੀਤੀ ਆ।
ਮੱਥੇ ਵਾਲਾ ਸ਼ੂਟ ਵੀ ਲੈਣਾ।
ਹੁਣ ਅਸੀਂ ਧਰਮਕੋਟ ਆਏ ਆ ਤੇ ਗੋਂਡਰ ਭਰਾ ਫਸਟ ਟਾਈਮ ਆਇਆ। ਭਾਵੇਂ ਤੁਸੀਂ ਫਸਟ ਟਾਈਮ ਆਏ ਆ? ਤੁਸੀਂ ਫਸਟ ਟਾਈਮ ਆ, ਜਿੱਤੇ ਭਾਈ ਫਸਟ ਟਾਈਮ ਆ। ਇਹਨਾਂ ਨੂੰ ਮੈਂ ਦਿਖਾ ਲਈਏ ਆਪਾਂ ਤੇ ਕਹਿੰਦੇ ਵੀ ਸ਼ਹਿਰ ਕਹਿੰਦੇ ਦੇਖਣਾ, ਕਹਿੰਦੇ ਬਹੁਤ ਦੇਖਿਆ ਰੀਲਾਂ ਵਿੱਚ, ਕਹਿੰਦੇ ਬਹੁਤ ਫੇਮਸ ਆ। ਤਾਂ ਬਾਕੀ ਜੀ ਲੋ ਜੀ, ਫਾਈਨਲ ਬੰਦੇ ਪਹੁੰਚ ਗਏ ਆ। ਕਿੱਥੇ ਕਿੱਥੇ ਕਿੱਥੇ?
ਧਰਮਕੋਟ, ਧਰਮਕੋਟ।
ਧਰਮਕੋਟ ਪਹੁੰਚ ਗਏ ਆ ਜੀ। ਆਹੋ ਭਾਈ ਨੰਗਲਾਂ ਤੋਂ ਨੰਗਲ ਭਾਈ ਆਹ ਤੁਹਾਨੂੰ ਪਤਾ ਮਸ਼ਹੂਰ ਬਹੁਤ ਹੈ ਜੀ, ਕੈਫੇ ਮੂਨ ਲਾਈਟ। ਪਹਿਲਾਂ ਵੀ ਆਪਾਂ ਆਏ ਸੀਗੇ ਤਾਂ ਬੰਦੇ ਕਹਿੰਦੇ ਗੈਰੀ ਆਪਾਂ ਜਾ ਕੇ ਆਉਣਾ ਹੈ। ਮੈਂ ਕਿਹਾ ਠੀਕ ਹੈ ਜੀ। ਬਾਕੀ ਇੱਥੇ ਤੁਸੀਂ ਦੇਖ ਸਕਦੇ ਆ, ਮਿਨੀ ਇਜ਼ਰਾਈਲ ਕਹਿੰਦੇ ਜੀ ਸ਼ਹਿਰ ਨੂੰ। ਤੁਹਾਨੂੰ ਬਾਜ਼ਾਰ ਵੀ ਦਿਖਾਉਂਦੇ ਆ ਆਪਾਂ ਅੱਗੇ ਜਾ ਕੇ, ਤੇ ਬਾਕੀ ਤਾਂ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ ਆਪਾਂ। ਲੋ ਜੀ, ਬਾਕੀ ਜੀ ਚੈੱਕ ਕਰੋ ਬਾਜ਼ਾਰ ਕਿੰਨਾ ਸੋਹਣਾ ਪਿਆ। ਕੋਈ ਇਸ ਵੇਲੇ ਨਾ ਤਾਂ ਉਹ ਬਾਰਿਸ਼ ਪੈ ਰਹੀ ਹੈ, ਤੁਹਾਨੂੰ ਪਤਾ ਮੌਸਮ ਖਰਾਬ ਆ, ਤਾਂ ਕਰਕੇ ਨਾ ਸਾਰੇ ਬਾਕੀ ਅੰਦਰ ਵੜੇ ਹੋਏ ਆ। ਬਾਕੀ ਤੁਸੀਂ ਨਜ਼ਾਰਾ ਦੇਖੋ, ਚੈੱਕ ਕਰੋ ਯਾਰ, ਫੀਲਿੰਗ ਅਲੱਗ ਹੋਈ ਯਾਰ। ਆ ਤਾਂ ਲੱਗਦਾ ਕਿਤੇ ਕਿਤੇ ਬਾਹਰ ਆਪਾਂ ਆ ਗਏ ਹੁੰਦੇ ਆ। ਚੈੱਕ ਕਰੋ, ਕਿਆ ਬਾਤ ਹੈ, ਕਿਆ ਮਤਲਬ ਲੋਕੇਸ਼ਨ ਬਹੁਤ ਨਾਈਸ ਆ, ਠੀਕ ਹੈ, ਬਹੁਤ ਬੈਸਟ ਲੋਕੇਸ਼ਨ। ਲੋ ਜੀ ਮਿੱਤਰੋ, ਫਾਈਨਲ ਆਪਾਂ ਘੁੰਮ ਫਿਰ ਕੇ ਆ ਗਏ ਜੀ ਰੂਮ ਵਿੱਚ। ਕੱਪੜੇ ਕੁਪੜੇ ਬੰਦੇ ਆਪਣੇ ਚੇਂਜ ਕਰਦੇ ਹੋਏ, ਕੱਪੜੇ ਸਾਰਿਆਂ ਦੇ ਗਿੱਲੇ ਹੋ ਗਏ ਸੀਗੇ ਜੀ, ਪੁੱਛੋ ਨਾ। ਤਾਂ ਹੁਣ ਆਪਾਂ ਚੇਂਜ ਕੀਤਾ ਆ, ਤੁਹਾਨੂੰ ਪਤਾ ਵੀ ਇੱਥੇ ਵੈਦਰ ਹੀ ਖਰਾਬ ਹੋਇਆ ਪਿਆ ਹੈ, ਠੀਕ ਹੈ। ਤਾਂ ਬਾਕੀ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ ਆਪਾਂ, ਤਾਂ ਬਾਕੀ ਜੁੜੇ ਰਹੋ ਬਲੌਗ ਨਾਲ।